ਬਾਕੀ ਦੇਵੀ ਦੇਵਤੇ ਸਾਰੇ ਉਹਦੇ ਵੱਖੋ ਵੱਖਰੇ ਰੂਪ ਨੇ, ਅਨੇਕ ਹੈ ਫਿਰ ਏਕ ਹੈ।
ਹਾਂਜੀ।
ਉੱਤੇ ਤਾਂ ਸੇਮ ਜੋਤ ਹੈ।
ਹਾਂਜੀ।
ਜਿਹੜੇ ਰੂਪ 'ਚ ਤੁਸੀਂ ਉਹਨਾਂ ਨੂੰ ਧਿਆਓਗੇ ਉਸੇ ਰੂਪ 'ਚ ਤੁਹਾਨੂੰ ਦਰਸ਼ਨ ਮਿਲ ਜਾਣਗੇ। ਗੱਲ ਤਾਂ ਇੰਨੀ। ਤਹੀਂ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਦੁਰਗਾ ਨੂੰ ਸਾਜਣ ਵਾਲਾ ਵੀ ਉਹੀ ਹੈ, ਫਿਰ ਦੁਰਗਾ ਵੀ ਉਹਦਾ ਹੀ ਰੂਪ ਹੈ। ਫਰਕ ਨਾ, ਗੱਲ ਤਾਂ ਸੋਚ ਦੀ ਗੱਲ ਹੈ ਬਸ।
ਹਾਂਜੀ। ਹਾਂਜੀ। ਉੱਥੇ ਵੀ ਜੀ ਜਿਹੜੇ ਸਵਾਮੀ ਜੀ ਨੇ ਜਿਵੇਂ, ਉਹ ਵੀ ਮੈਨੂੰ, ਉਹਨਾਂ ਨੇ ਵੀ ਮੈਨੂੰ ਕਿਹਾ ਸੀਗਾ, ਮੈਂ ਮੰਨੀ ਨਹੀਂ ਖੈਰ।
ਹਾਂਜੀ। ਹਾਂਜੀ।
ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਕੇ ਫੇਰ ਕਰਿਆ ਕਰ।
ਹਾਂਜੀ। ਹਾਂਜੀ।
ਚਲੋ ਹੁਣ ਮੈਂ ਮੂਲ ਮੰਤਰ ਦਾ।
ਹਾਂ, ਮੂਲ ਮੰਤਰ ਤਾਂ ਕਰ ਲਿਆ ਕਰੋ।
ਠੀਕ ਹੈ ਜੀ। ਇਹ ਮੂਲ ਮੰਤਰ ਜੀ ਹੋਸੀ ਭੀ ਸੱਚ ਹੁੰਦਾ ਜੀ?
ਮੂਲ ਮੰਤਰ ਤਾਂ ਕਰ ਲਿਆ ਕਰੋ। ਨਾਨਕ ਹੋਸੀ ਭੀ ਸੱਚ।
ਠੀਕ ਹੈ ਜੀ।
ਹਾਂਜੀ ਹਾਂਜੀ, ਉੱਥੇ ਤੱਕ ਅੱਧਾ ਹੋ ਜਾਂਦਾ।
ਠੀਕ ਹੈ ਜੀ।
ਇਹਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਨਾਮ ਆ ਗਿਆ ਨਾ।
ਠੀਕ ਹੈ ਜੀ।
ਕੁਝ ਆਪਾਂ ਉੱਥੇ ਜਾਂਦੇ ਹਾਂ ਅਕਾਲ ਤਖਤ ਸਾਹਿਬ, ਉੱਥੇ ਬਾਬਾ ਦੀਪ ਸਿੰਘ ਦੇ ਸਿਰ ਦਾ ਚੱਕਰ ਉੱਤੇ ਵੀ ਲਿਖਿਆ ਹੋਇਆ। ਬਾਕੀ ਜਦੋਂ ਹਰਿਮੰਦਰ ਸਾਹਿਬ ਦਰਸ਼ਨ ਡਿਊਟੀ ਤੇ ਉੱਥੇ ਵੀ ਲਿਖਿਆ ਹੋਇਆ ਨਾਨਕ ਹੋਸੀ ਭੀ ਸੱਚ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਹਜ਼ੂਰ ਸਾਹਿਬ ਵੀ ਅਸੀਂ ਉੱਥੇ ਮੋਨੀ ਜੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਾਨਕ ਹੋਸੀ ਭੀ ਸੱਚ ਤੱਕ ਜਪਣ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਤੱਕ ਲੋਕ ਜਪਦੇ ਠੀਕ ਨੇ, ਪਰ ਫਲ ਅੱਧਾ ਮਿਲਦਾ ਨਾ।
ਹਾਂਜੀ।
ਜਿੱਦਾਂ ਹੁਣ ਸ਼ਬਦ ਹੈ ਗਉੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ 'ਚ ਤੁਸੀਂ ਗਉੜੀ ਮਹੱਲਾ ਪੰਜਵਾਂ ਤੇ ਰਹਾਉ ਕੱਟ ਦਿਓ, ਦੋ ਚੀਜ਼ਾਂ, ਸ਼ਬਦ ਦੀ ਸਿੱਧੀ ਨਹੀਂ ਹੁੰਦੀ ਉਹਦੀ।
ਹਾਂਜੀ।
ਇਹ ਤੁਹਾਨੂੰ ਜਪਣਾ ਹੀ ਪੈਣਾ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇੱਕ ਅੱਖਰ ਵੀ ਛੱਡ ਤਾਂ ਫਰਕ ਪੈ ਜਾਣਾ। ਜਿੱਦਾਂ ਮੰਤਰ ਦਾ ਆਪਾਂ ਇੱਕ ਅੱਖਰ ਵੀ ਗਲਤ ਹੋ ਗਿਆ ਤਾਂ ਉਸੇ ਤੇ ਨਹੀਂ ਹੁੰਦਾ।
ਹਾਂਜੀ। ਠੀਕ ਹੈ ਜੀ।
ਇਦਾਂ ਹੀ ਸ਼ਬਦ ਦਾ ਹਿਸਾਬ।
ਠੀਕ ਹੈ ਜੀ।
ਹੂੰ।